ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਈਆਂ ਮਹੀਨਿਆਂ ਤੋਂ ਆਪਾਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਹੀ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿੱਤ ਦੁੱਖ, ਕਲੇਸ਼, ਰੋਗ, ਸੋਗ, ਕਾੜੇ ਸਾੜੇ, ਚਿੰਤਾ, ਫਿਕਰ, ਇਹ ਸਭ ਦੂਰ ਹੁੰਦੇ। ਜਮਾਂ ਦੀ ਜਿਹੜੀ ਮਾਰ ਉਹ ਮਾੜੀ ਬਹੁਤ ਪਿਆਰਿਓ, ਉਹ ਤੋਂ ਵੀ ਬਚਾਅ ਹੁੰਦਾ ਹੈ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਜਿੰਨੀਆਂ ਕੁ ਸਾਨੂੰ ਦਿਸਦੀਆਂ ਤੇ ਜਿੰਨੀਆਂ ਕੁ ਅਸੀਂ ਸੁਣਦੇ ਹਾਂ, ਇਹ ਗੱਲ ਵੱਖਰੀ ਹੈ, ਜੂਨੀਆਂ ਮਾੜੀਆਂ ਨਹੀਂ ਕੋਈ ਵੀ। ਅਸੀਂ ਜੂਨੀ ਨੂੰ ਮਾੜਾ ਭਾਵੇਂ ਆਪਣੀ ਬੁੱਧੀ ਅਨੁਸਾਰ ਜਿੰਨਾ ਮਰਜ਼ੀ ਕਹੀਏ, ਮਾੜੀ ਜੂਨੀ ਕੋਈ ਵੀ ਨਹੀਂ। ਕਿਉਂ ਨਹੀਂ? ਅਸੀਂ ਤੇ ਮਾੜੀ ਕਹਿੰਦੇ ਹਾਂ। ਨਹੀਂ ਨਹੀਂ, ਇਹ ਚੁਰਾਸੀ ਲੱਖ ਜੂਨੀਆਂ ਪਹਿਲਾਂ ਬਣਾਈਆਂ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਨੇ।
ਤੇ ਫੇਰ ਬੰਦਾ ਬਣਾਇਆ ਤੇ ਸਾਰੀਆਂ ਇਹਦੀ ਸੇਵਾ ਵਿੱਚ ਲਾਤੀਆਂ। ਚੁਰਾਸੀ ਲੱਖ ਜੂਨ ਕੱਲੇ ਇਨਸਾਨ ਦੀ ਸੇਵਾ ਵਾਸਤੇ। ਪਰ ਇੱਕ ਕੋਈ ਅਮੀਰ ਆਦਮੀ ਆ, ਉਸ ਕੋ ਦੋ ਚਾਰ ਨੌਕਰ ਹੁੰਦੇ ਆ, ਬੜਾ ਫੁੱਲਿਆ ਫਿਰਦਾ, ਮੇਰੇ ਕੋ ਦੋ ਚਾਰ ਨੌਕਰ ਆ। ਕਿ ਕੋ ਵੀਹ ਤੀਹ ਨੌਕਰ ਆ, ਉਹ ਉਹਦੇ ਨਾਲੋਂ ਥੋੜਾ ਜ਼ਿਆਦਾ ਫੁੱਲਿਆ ਹੁੰਦਾ ਹੈ ਵੀ ਮੇਰੇ ਕੋ ਵੀਹ ਤੀਹ ਨੌਕਰ ਆ। ਉਹ ਤੋਂ ਅੱਗੇ ਵੀ ਚਲੇ ਜਾਂਦਾ ਬੰਦਾ, ਉਹਦੇ ਕੋ ਪੰਜ ਸੌ, ਪੰਜਾਹ, ਦੋ ਸੌ, ਚਾਰ ਸੌ ਤੱਕ ਨੌਕਰ ਆ। ਆਹ ਫੈਕਟਰੀਆਂ ਦੇਖਦੇ ਤੁਸੀਂ, ਇਹ ਤੋਂ ਵੀ ਵੱਡੇ ਵੱਡੇ ਜਿਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਮੇਰਾ ਕਾਰੋਬਾਰ ਕਾਰੋਬਾਰ ਕਿੱਡਾ ਤੇ ਮੇਰੇ ਨੌਕਰ ਕਿੰਨੇ ਕਿੰਨੇ ਕਿਆ, ਜਿਹਨੂੰ ਇਹ ਵੀ ਨਹੀਂ ਪਤਾ, ਉਹ ਤਾਂ ਕਹਿੰਦਾ ਮੈਨੂੰ ਮੇਰੇ ਨੌਕਰਾਂ ਦਾ ਪਤਾ ਨਹੀਂ ਕਿੰਨੇ ਕਿਆ, ਮੇਰੇ ਕਾਰੋਬਾਰ ਦਾ ਵੀ ਮੈਨੂੰ ਨਹੀਂ ਪਤਾ ਵੀ ਕਿੱਥੋਂ ਕਿੱਥੋਂ ਤੱਕ ਆ। ਲੋਕ ਹੀ ਸੰਭਾਲੀ ਜਾ ਰਹੇ ਨੇ ਨੌਕਰ ਚਾਕਰੀ, ਪੂਰੇ ਮੇਰੇ ਕਾਰੋਬਾਰ ਦਾ, ਪੂਰੇ ਨੌਕਰਾਂ ਦਾ ਮੈਨੂੰ ਪਤਾ ਨਹੀਂ। ਉਹ ਨਹੀਂ ਫੁੱਲੇ ਸਮਾਉਂਦੇ ਪਿਆਰਿਓ। ਤੇ ਜਿਹਦੇ ਚੁਰਾਸੀ ਲੱਖ ਜੂਨ ਨੌਕਰ ਤੇ ਲਾ, ਨੌਕਰ ਦੀ ਸੇਵਾ ਤੇ ਲਾਤੀ ਹੋਵੇ, ਇਹਨੂੰ ਤੇ ਫੁੱਲਿਆ ਨਹੀਂ ਸਮਾਉਣਾ ਚਾਹੀਦਾ। ਇਨਸਾਨ ਨੂੰ ਫੁੱਲਿਆ ਨਹੀਂ ਸਮਾਉਣਾ ਚਾਹੀਦਾ, ਮਾਣ ਹੋਣਾ ਚਾਹੀਦਾ ਮਨ ਆਪਣੇ ਖੁਦ ਖੁਦਾ ਤੇ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਇਹੋ ਜਿਹਾ ਕੀ ਪੁੰਨ ਕਰਮ ਕੀਤਾ ਜਿਸ ਪੁੰਨ ਕਰਮ ਦੇ ਕਰਕੇ ਤੂੰ ਮੈਨੂੰ ਚੁਰਾਸੀ ਲੱਖ ਜੂਨ ਦਾ ਸਰਦਾਰ ਬਣਾਤਾ। ਕਰਨਾ ਚਾਹੀਦਾ ਹੈ ਸਵਾਸ ਸਵਾਸ ਧੰਨਵਾਦ। ਪਰ ਹੋ ਕੀ ਰਿਹਾ ਹੈ? ਮਿਲਦੇ ਮਿਲਦੇ ਆ ਉਲਾਂਭੇ, ਮਿਲਦੇ ਆ ਉਲਾਂਭੇ। ਕਿਉਂ? ਕਿਉਂਕਿ ਸਮਝ ਨਹੀਂ ਆ ਸਕੀ ਵੀ ਮੇਰੇ ਵਾਸਤੇ ਇੰਨਾ ਕੁਝ ਬਣਾਇਆ ਤੇ ਜੇ ਥੋੜੇ ਚਾਰ ਟਕੇ ਘੱਟ ਮਿਲ ਗਏ ਤਾਂ ਕੀ ਆ, ਜ਼ਿਆਦਾ ਮਿਲ ਗਏ ਤਾਂ ਕੀ। ਸੁੰਦਰ ਸਰੂਪ ਦਿੱਤਾ ਹੈ, ਆਪਣਾ ਰੂਪ ਦਿੱਤਾ ਉਹਨੇ। ਅਸੀਂ ਤੇ ਫਿਰ ਧੰਨਵਾਦ ਵੀ ਨਹੀਂ ਕਰ ਸਕੇ। ਐਡੇ ਵੱਡੇ ਕਿਰਤਘਣ।
ਤੇ ਫਿਰ ਸਜ਼ਾ ਸਜ਼ਾ ਫਿਰ ਕਿਹੜੀ ਦੇਣੀ ਉਹਨੇ? ਇਹ ਵੀ ਯਾਦ ਰੱਖਣ ਵਾਲੀ ਗੱਲ ਹੈ ਪਿਆਰਿਓ, ਜਦੋਂ ਫਿਰ ਉਹ ਆਪਣਾ ਭਾਣਾ ਵਰਤਾਉਂਦਾ ਨਾ ਬਈ ਚੰਗਾ ਜੇ ਤੂੰ ਮੇਰੇ ਨਾਲ ਲਿਹਾਜ਼ ਨਹੀਂ ਨਾ ਰੱਖਣਾ, ਤੂੰ ਮੇਰੇ ਉਲਟ ਚੱਲਣਾ ਹੈ। ਵੈਸੇ ਤਾਂ ਹੁਣ ਜੇ ਉਹਦੇ ਉਲਟ ਚੱਲਦਾ ਤੇ ਉਹਦਾ ਉਹ ਤੋਂ ਬਦਲਾ ਲਊਗਾ ਅਕਾਲ ਪੁਰਖ ਵਾਹਿਗੁਰੂ। ਨਹੀਂ ਪਰ ਉਹ ਨਿਰਵੈਰ ਆ, ਉਹਨੂੰ ਡਰ ਨਹੀਂ ਕਿਸੇ ਦਾ, ਉਹਨੂੰ ਉਹਦੇ ਨਾਲ ਉਹਨੂੰ ਉਹਦਾ ਕਿਸੇ ਨਾਲ ਵੈਰ ਨਹੀਂ, ਉਹ ਵੈਰ ਦੇ ਭਾਵਨਾ ਨਾਲ ਨਹੀਂ। ਜਿੱਦਾਂ ਆਪਾਂ ਹੁਣ ਇਹ ਗੱਲ ਕਰਕੇ ਹਟੇ ਹਾਂ, ਵੱਡੀਆਂ ਵੱਡੀਆਂ ਫੈਕਟਰੀਆਂ ਦੇ ਮਾਲਕ ਜਿਹੜੇ ਆ, ਉਹਨਾਂ ਨੇ ਅੱਗੇ ਮੈਨੇਜਰ ਰੱਖੇ ਹੁੰਦੇ ਆ, ਤੇ ਖੁਦ ਖੁਦਾ ਨੇ ਧਰਮਰਾਜ ਰੱਖਿਆ ਹੋਇਆ ਵੀ ਤੂੰ ਜੇ ਮੈਨੇਜਰ ਦੇ ਤਾਂ ਕੀ ਡਿਊਟੀ ਆ ਵੀ ਕਾਰੋਬਾਰ ਨੂੰ ਦੇਖਣਾ, ਤਨਖਾਹਾਂ ਦੇਣੀਆਂ, ਜਿਹੋ ਜਿਹਾ ਬੰਦਾ ਨੂੰ ਯੋਗ ਜਗ੍ਹਾ ਦੇਣੀ ਵੀ ਆ ਇੱਥੇ ਕੰਮ ਕਰ ਸਕਦਾ ਹੈ, ਇਹ ਬੰਦਾ ਇੱਥੇ ਕੰਮ ਕਰ ਸਕਦਾ ਹੈ, ਇਹੋ ਕੰਮ ਹੁੰਦਾ ਨਾ, ਦੇਖ ਰੇਖ। ਹੁਣ ਡਿਊਟੀ ਲਾਈ ਆ ਧਰਮਰਾਜ ਦੀ ਵੀ ਜਿਹੋ ਜਿਹਾ ਕੋਈ ਕਰਮ ਕਰਦਾ ਨਾ, ਉਹ ਜਿਹਾ ਉਹਨੂੰ ਫਲ ਦੇਣਾ ਤੇਰਾ ਹੱਕ ਆ। ਤੇ ਫਿਰ ਜਿਹੜਾ ਸ਼ੁਕਰ ਨਹੀਂ ਕਰਦਾ ਖੁਦ ਖੁਦਾ ਦਾ, ਖੁਦ ਖੁਦ ਖੁਦਾ ਆਪ ਖੁਦ ਸਜ਼ਾ ਨਹੀਂ ਦਿੰਦਾ। ਧਰਮਰਾਜ ਦੀ ਡਿਊਟੀ ਲਾਈ ਹੋਈ ਵੀ ਸਜ਼ਾ ਤੂੰ ਦੇਣੀ ਆ ਜਿਹੋ ਜਿਹਾ ਕੋਈ ਕਰਮ ਕਰਦਾ। ਤੇ ਜੇ ਮਾੜੇ ਕਰਮ ਕਰਾਂਗੇ ਫਿਰ ਸੱਪ ਦੀ ਜੂਨੀ ਪਾਊ ਸਾਨੂੰ। ਕਿਉਂ ਪਾਈ ਸੱਪ ਦੀ ਜੂਨੀ? ਉਹ ਸੱਜਣਾ ਤੈਨੂੰ ਤਾਂ ਚੁਰਾਸੀ ਲੱਖ ਜੂਨ ਦਾ ਸਰਦਾਰ ਬਣਾਇਆ ਸੀਗਾ, ਚੁਰਾਸੀ ਲੱਖ ਜੂਨ ਤੇਰੀ ਸੇਵਾ ਵਾਸਤੇ ਲਾਈ ਸੀਗੀ, ਤੇ ਜੇ ਤੂੰ ਖੁਦ ਖੁਦਾ ਦਾ ਸ਼ੁਕਰਾਨਾ ਨਹੀਂ ਨਾ ਕਰ ਸਕਿਆ ਤੇ ਚੱਲ ਤੇਰੀਆਂ ਲੱਤਾਂ ਖੋਹ ਲਈਆਂ। ਜੇ ਗੁਰੂ ਦੇ ਦਰ ਤੇ ਨਹੀਂ ਨਾ ਜਾ ਸਕਿਆ ਤੇ ਚੱਲ ਤੇਰੀਆਂ ਲੱਤਾਂ ਹੀ ਖੋਹ ਲੈਂਦੇ। ਸੱਪ ਨੂੰ ਲੱਤਾਂ ਤਾਂ ਨਹੀਂ ਲਾਈਆਂ, ਸੱਪ ਨੂੰ ਲੱਤਾਂ ਤਾਂ ਨਹੀਂ ਲਾਈਆਂ, ਹੋਰ ਜੂਨਾਂ ਲਾਈਆਂ ਹੀ ਲੱਤਾਂ, ਸੱਪ ਨੂੰ ਕਿਉਂ ਨਹੀਂ ਲਾਈਆਂ? ਬਸ ਚੁਰਾਸੀ ਲੱਖ ਜੂਨ ਦਾ ਸਰਦਾਰ ਸੀ, ਪਰ ਸ਼ੁਕਰਾਨਾ ਕਰਕੇ ਆਪਣੇ ਮਾਲਕ ਦੇ ਦਰ ਤੇ ਨਹੀਂ ਗਿਆ। ਹੱਥਾਂ ਨਾਲ ਦਾਨ ਪੁੰਨ ਨਹੀਂ ਕਰ ਸਕਿਆ, ਹੱਥਾਂ ਦੇ ਨਾਲ ਦਾਨ ਪੁੰਨ ਨਹੀਂ ਕਰ ਸਕਿਆ, ਤੇ ਸੱਪ ਦੇ ਵਿੱਚ ਹੱਥ ਪਰ ਹੱਥ ਪੈਰ ਖੋਹ ਲਏ।
ਹੱਥਾਂ ਨਾਲ ਦਾਨ ਪੁੰਨ ਨਹੀਂ ਕਰ ਸਕਿਆ ਤੇ ਹੱਥ ਖੋਹ ਲਏ। ਸੱਪ ਦੇ ਹੱਥ ਦੇਖੇ ਕਦੇ ਤੁਸੀਂ? ਤੁਸੀਂ ਦੇਖੇ ਨਹੀਂ ਹੋਣੇ ਸੱਪ ਦੇ ਹੱਥ। ਜੀਭਾਂ ਨਾਲ ਨਾਮ ਨਹੀਂ ਜਪਿਆ, ਉਸ ਅਕਾਲ ਪੁਰਖ ਨੂੰ ਉਸਤਤ ਨਹੀਂ ਕੀਤੀ, ਉਹਦਾ ਧੰਨਵਾਦ ਨਹੀਂ ਕੀਤਾ, ਤੇ ਸਜ਼ਾ ਕੀ ਮਿਲੀ? ਜੀਭ ਹੀ ਕੱਟ ਦਿੱਤੀ। ਲੇਕਿਨ ਬੋਲ ਤੋਂ ਬੋਲ ਨਹੀਂ ਸਕਦਾ ਹੁਣ। ਤੁਸੀਂ ਦੇਖਿਆ ਉਹ ਕਦੇ ਸੱਪ ਦੀ ਆਵਾਜ਼ ਨੂੰ? ਉਹ ਕੋਲੋਂ ਬੋਲਿਆ ਨਹੀਂ ਜਾਂਦਾ, ਉਹ ਆਪਣੀ ਭਾਸ਼ਾ ਵਿੱਚ ਨਹੀਂ ਬੋਲ ਸਕਦਾ। ਉਸ ਬਿਨਾਂ ਟਕ ਟਕ ਕਰਨ ਜਾਂਦਾ, ਸੁ- ਸੁਣਦਾ, ਉਹਦੀ ਟਕ ਟਕ ਦੀ ਆਵਾਜ਼ ਹੀ ਆਉਂਦੀ ਉਹਦੇ ਮੂੰਹ ਚੋਂ। ਕਿਉਂ?